ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਜਿਹੜੀ ਹਫਤਾ ਪਹਿਲਾਂ ਗੋਲੀ ਇਕੱਤੀ ਤਰੀਕ ਨੂੰ ਖਾਧੀ ਸੀ ਮੈਂ, ਸਿਰ ਦਰਦ ਤੋਂ ਨਾਲ ਇੱਕ ਗੈਸ ਵਾਲੀ ਗੋਲੀ ਖਾਧੀ ਸੀਗੀ ਤੇ ਉਹਨੇ ਰਿਐਕਸ਼ਨ ਕਰਤਾ ਸੀ ਮੈਨੂੰ, ਬਹੁਤ ਖਾਜ ਹੋਣ ਲੱਗ ਗਈ ਮੇਰੀ ਸਾਰੀ ਬੋਡੀ ਤੇ, ਅੱਖਾਂ ਲਾਲ ਹੋ ਗਈਆਂ ਸੀ। ਤੇ ਫਿਰ ਮੈਂ ਇੱਥੇ ਰੈਗੂਲਰ ਟੈਸਟ ਕਰਾਏ ਸੀਗੇ ਪਰਸੋਂ। ਟੈਸਟ ਕਰਾ ਕੇ ਉਹਦੇ ਵਿੱਚ ਥੋੜ੍ਹੀ ਪ੍ਰੋਬਲਮ ਆ ਗਈ ਸੀ ਮੈਨੂੰ, ਡਾਕਟਰ ਜੀ ਨੂੰ ਦਿਖਾਏ ਫਿਰ ਮੈਂ ਟੈਸਟ, ਉਹ ਕਹਿੰਦਾ ਵੀ ਤੁਸੀਂ ਕੋਈ ਦਵਾਈ ਖਾਧੀ ਸੀ ਦੋ ਪੰਜ ਚਾਰ ਦਿਨ ਪਹਿਲਾਂ, ਵੀ ਉਹਨੇ ਨੁਕਸਾਨ ਕੀਤਾ ਲੱਗਦਾ ਕਿਸੇ ਦਵਾਈ ਨੇ। ਤੇ ਉਹਨੂੰ ਫਿਰ ਮੈਂ ਦੱਸਿਆ, ਮੈਂ ਕਿਹਾ ਵੀ ਮੈਨੂੰ ਆਹ ਗੱਲ ਹੋਈ ਸੀਗੀ ਵੀ ਮੇਰੇ ਖਾਜ ਹੋਈ ਸੀ ਪੂਰੀ ਬੋਡੀ ਤੇ, ਵੀ ਸਿਰ ਦਰਦ ਦੀ ਗੋਲੀ ਤੇ ਇੱਕ ਗੈਸ ਦੀ ਗੋਲੀ ਦਿੱਤੀ ਸੀ ਉਹਨੇ ਡਾਕਟਰ ਨੇ। ਤੇ ਉਹ ਕਹਿੰਦਾ ਜੀ ਤੁਸੀਂ, ਉਹਨੇ ਮੈਨੂੰ ਦਵਾਈ ਦਿੱਤੀ ਹੋਰ ਬਦਲ ਕੇ, ਕਹਿੰਦਾ ਆਹ ਖਾ ਲਓ, ਕਹਿੰਦਾ ਜਿਹੜਾ ਇਹ ਨੁਕਸਾਨ ਹੋਇਆ, ਕਹਿੰਦਾ ਹਫ਼ਤੇ ਦਸ ਦਿਨ ਬਾਅਦ ਦੁਬਾਰਾ ਟੈਸਟ ਕਰਾਇਓ ਕਹਿੰਦਾ ਇਹ ਤੁਸੀਂ, ਕਿਉਂਕਿ ਮੈਨੂੰ ਉਹਦੇ ਵਿੱਚ ਆਪਣੇ ਲੀਵਰ ਦੇ ਵਿੱਚ ਤੇ ਕਿਡਨੀ ਦੇ ਵਿੱਚ ਵੀ ਥੋੜ੍ਹੀ ਜਿਹੀ ਗੜਬੜ ਆ ਗਈ ਸੀ ਉਹਦੇ ਕਰਕੇ।
ਇਹ ਕਹਿੰਦੇ ਵੀ ਡਾਕਟਰ ਕਹਿੰਦੇ ਵੀ ਤਾਂ ਇਹ ਪ੍ਰੋਬਲਮ ਹੋਈ ਹੈ ਲੀਵਰ ਤੇ ਕਿਡਨੀ ਤੋਂ, ਜਿਹੜੀ ਗੋਲੀ ਰਿਐਕਸ਼ਨ ਕਰ ਗਈ, ਉਹਦੇ ਨੁਕਸਾਨ ਹੋਇਆ।
ਹਾਂ, ਵੀ ਦਵਾਈ ਕਰਕੇ ਤੁਹਾਡੇ ਇਹ ਨੁਕਸਾਨ ਹੋਇਆ।
ਤੇ ਉਹ ਹਫ਼ਤੇ ਬਾਅਦ ਹੀ ਅੱਜ ਫੇਰ ਇਹਨਾਂ ਨੇ ਅਹ, ਮਤਲਬ ਕਿ ਦੇਖਿਆ ਹੀ ਨਹੀਂ, ਉਹੀ ਗੋਲੀ ਫੇਰ ਲੈ ਲਈ ਸੇਮ ਹੀ।
ਉਹੀ ਲਈ ਹੈਗੀ, ਉਹ ਜਿਹੜੀ ਡਾਕਟਰ ਨੇ ਦਿੱਤੀ ਸੀਗੀ ਦਵਾਈ, ਉਹਦੇ ਵਿੱਚੋਂ ਇੱਕ ਗੋਲੀ ਫੇਰ ਉਹੀ ਖਾਲੀ ਪੇਟ ਵਾਲੀ ਸੀਗੀ, ਉਹ ਫੇਰ ਮੈਨੂੰ ਰਿਐਕਸ਼ਨ ਕਰ ਗਈ।
ਹਾਂ, ਖਾਲੀ ਪੇਟ। ਇਹ ਖਾਲੀ ਪੇਟ ਵਾਲੀ ਗੋਲੀ ਵੀ ਦੇਖ ਕੇ ਲੈਣੀ ਚਾਹੀਦੀ ਹੈ ਆਪਾਂ ਨੂੰ।
ਹਾਂ, ਆਪਾਂ ਨੂੰ ਲੱਗਦਾ ਨਾ ਵੀ ਇਹੀ ਹੁੰਦਾ ਇਹ।
ਦੇਖ ਕੇ ਆਪਾਂ ਨੂੰ ਖਾਧੇ ਦਾ ਪਤਾ ਲੱਗਦਾ।
ਮੇਰਾ ਬਹੁਤ ਮੇਰੇ ਸਾਰੇ ਪਿੰਡ ਦੇ ਖਾਜ ਹੋਈ ਜਾਂਦੇ ਹੁਣ, ਮੇਰੇ ਅੱਖਾਂ ਲਾਲ ਹੋ ਗਈਆਂ ਮੇਰੀਆਂ, ਆਹ ਪੈਰਾਂ ਗੋਡਿਆਂ ਥੱਲੇ ਥੱਲੇ ਇੱਧਰ ਸਾਰੀਆਂ ਬਾਹਾਂ ਤੇ ਖਾਜ ਹੋਈ ਜਾਂਦੀ ਆ, ਧੱਫੜ ਹੋ ਗਏ ਪਿੰਡੇ ਤੇ। ਤੇ ਕੋਈ ਵੀ ਦਵਾਈ ਮੈਂ ਤਾਂ ਕਹਿੰਦਾ ਡਾਕਟਰ ਦੀ ਸਲਾਹ ਤੋਂ ਬਿਨਾਂ
ਹੁਣ ਤਾਂ ਫਰਕ ਪੈ ਗਿਆ।
ਆਹ ਦੇਖੋ, ਆਹ ਵਾਲੀ ਗੋਲੀ ਸੀਗੀ,
ਇੰਨੀ ਨੇੜੇ ਤਾਂ ਨਹੀਂ ਹੋਣੀ ਮੈਨੂੰ।
ਆਹ ਵਾਲਾ ਪੱਤਾ।
ਹੁਣ ਡਾਕਟਰ ਨੇ ਦਿੱਤੀ ਆ ਤੇ ਡਾਕਟਰ ਨੂੰ ਦੱਸੀ ਆਪਾਂ।
ਹਾਂ, ਆਹ ਪੱਤਾ ਖਾਧਾ ਸੀ ਮੈਂ ਇਹ, ਪਤਾ ਨਹੀਂ ਕਿਹੜਾ ਲਿਖਿਆ ਹੋਇਆ ਸਾਲਟ ਇਹ ਤੇ, ਹੁਣ ਪੈਂਟੋਵੈਲ ਲਿਖਿਆ ਹੋਇਆ ਇਹ। ਤੇ ਹੈਗੀ ਤਾਂ ਖਾਲੀ ਪੇਟ ਵਾਲੀ ਸੀ, ਕੱਲ੍ਹ ਖਾਣੀ ਸੀਗੀ ਉਹ ਤਾਂ ਪਹਿਲਾਂ ਇਹ ਮੈਂ, ਕਿਉਂਕਿ ਕੱਲ੍ਹ ਦਵਾਈ ਸ਼ੁਰੂ ਹੋ ਗਈ ਸੀ ਮੇਰੀ, ਪਰ ਕੱਲ੍ਹ ਕੁਦਰਤੀ ਮੈਂ ਭੁੱਲ ਗਿਆ, ਖਾਲੀ ਪੇਟ ਲਈ ਨਹੀਂ ਹੈਗੀ ਮੈਂ ਇਹ, ਉਹ ਖਾਧਾ ਗਿਆ ਉਦੋਂ ਪਹਿਲਾਂ। ਬਾਅਦ ਚ ਨਾ ਚਾਹ ਚੂਹ ਪੀ ਲਈ ਸੀ ਆਪਾਂ, ਚਾਹ ਪੀ ਲਈ, ਹਾਂ ਮਾੜੀ ਜਿਹੀ ਬਰਫੀ ਖਾ ਲਈ ਸੀ ਇੱਕ ਪੀਸ ਮੈਂ, ਤੇ ਮੈਂ ਕਿਹਾ ਚੱਲ ਕੱਲ੍ਹ ਤੋਂ ਸ਼ੁਰੂ ਕਰ ਦਾਂਗੇ।
ਹਾਂਜੀ, ਮਠਿਆਈ ਖਾ ਲਈ।
ਤੇ ਅੱਜ ਉੱਠਣ ਸਾਰ ਹੀ ਇਹ ਖਾ ਲਈ ਗੋਲੀ ਮੈਂ, ਤੇ ਇਹਨੇ ਮੇਰਾ ਕੰਮ ਜਿਹਾ ਕਰਤਾ, ਪੰਦਰਾਂ ਵੀਹ ਮਿੰਟਾਂ ਬਾਅਦ ਇਹਨੇ ਚਮਤਕਾਰ ਦਿਖਾਤਾ ਆਪਦਾ ਪੂਰਾ। ਤੇ ਹੁਣ ਇੱਕ ਫਿਰ ਤਾਇਆ ਜੀ ਦਾ ਬੇਟਾ ਹੈਗਾ ਉਰੇ, ਹਾਂ, ਉਹਨੇ ਸਿਟਰਾਜਨ ਕਹਿੰਦਾ ਖਾ ਲਓ, ਕਹਿੰਦਾ ਇੱਕ ਹੁਣ ਉਹਦੇ ਨਾਲ ਮੈਨੂੰ ਰਿਲੀਫ ਆ ਕੁਝ, ਹੁਣ ਮੈਨੂੰ ਆਰਾਮ ਮਿਲਣ ਲੱਗਾ, ਖਾਜ ਥੋੜ੍ਹੀ ਘੱਟ ਗਈ।
ਫੇਰ ਤਾਇਆ ਜੀ ਦਾ ਜਿਹੜਾ ਤਾਇਆ ਜੀ ਦਾ ਬੇਟਾ, ਉਹ ਡਾਕਟਰ ਸੀਗਾ ਪਹਿਲਾਂ ਹੀ। ਫਿਰ
ਪਰ ਮੇਰੇ ਵੀਡੀਓ ਬਣਾਉਣ ਦਾ ਇਹ ਮਤਲਬ ਮਕਸਦ ਇਹੀ ਆ ਵੀ ਕੋਈ ਵੀ ਦਵਾਈ ਦੇਖ ਕੇ ਲਓ, ਸੋਚ ਸਮਝ ਕੇ ਲਓ, ਪੁੱਛੇ ਬਿਨਾਂ ਨਾ ਲਓ। ਮੈਂ ਤਾਂ ਸਿਰ ਦੁਖਦੇ ਕਰਕੇ ਲਈ ਸੀ ਗੋਲੀ, ਸਿਰਫ ਸਿਰ ਸਿਰ ਦੁਖਦਾ ਸੀ, ਉਹ ਵੀ ਐ ਅੱਗੇ ਮੈਂ ਲੈਂਦਾ ਨਹੀਂ ਸਿਰ ਦੁਖਦੇ ਦੀ ਗੋਲੀ ਛੇਤੀ, ਉਹ ਵੀ ਐਂ ਸੀਗਾ ਵੀ ਉਦੋਂ ਟਾਈਮ ਬਾਹਲਾ ਹੋ ਗਿਆ ਸੀ, ਇੱਕ ਕੁਦਰਤੀ ਅਸੀਂ ਸ਼ਾਮ ਨੂੰ ਪਾਰਟੀ ਤੇ ਜਾਣਾ ਸੀ, ਮੈਂ ਕਿਹਾ ਫਿਰ ਉੱਥੇ ਔਖੇ ਹੋਵਾਂਗੇ, ਵੀ ਚੱਲ ਖਾ ਲੈਂਦੇ ਇੱਕ ਗੋਲੀ ਨਾਲ ਕੀ ਹੁੰਦਾ।
ਆਪਾਂ ਬੇਅੰਤ ਨੂੰ ਕੱਲ ਸੱਦਦੇ ਸੱਦਦੇ ਰਹਿ ਗਏ।
ਤੇ ਬਸ ਇਹੀ ਬੇਨਤੀ ਆ ਵਾਰੀ ਵਾਰੀ ਵੀ ਕੋਈ ਵੀ ਦਵਾਈ ਖਾਣ ਤੋਂ ਪਹਿਲਾਂ
ਕਾਹਦੇ ਪਿੱਛੇ?
ਆਹੀ ਗੋ ਨਹੀਂ ਗੋਲੀ ਖੰਗਾਰਨ ਦੇ ਵੀ ਇਹ ਜੀ ਇਲੈਕਸ਼ਨ ਕਰੀ, ਉਹਨੂੰ ਦੱਸ ਹੀ ਦੇਣਾ ਸੀ ਜੇ ਕੱਲ ਸੱਦ ਲੈਂਦੇ।
ਐਂ ਨਾ ਵੀ ਆਹ ਪੱਤਾ ਚੱਕ ਕੇ ਖਾ ਲੈ ਸਿਰ ਦੁਖਦੀ ਗੋਲੀ, ਐ ਨਹੀਂ ਪਤਾ ਕਿਹੜੀ ਗੋਲੀ ਕਿਹੜੇ ਟਾਈਮ ਰਿਐਕਸ਼ਨ ਕਰ ਜੇ ਆਪਾਂ ਨੂੰ।
ਬੇਅੰਤ ਵੀਰਾ ਕਹਿੰਦਾ ਵੀ ਜਿਹੜੀ ਆਹ ਦਵਾਈ ਹੈ ਲੀਵਰ ਵਾਸਤੇ ਬਹੁਤ ਜ਼ਿਆਦਾ ਵਧੀਆ ਵਾ।
ਧਿਆਨ ਉੱਧਰ ਚਲਾ ਗਿਆ
ਦੇਖੋ, ਇਹ ਜਿਵੇਂ ਲੀਵਰ ਫੈਟੀ ਹੁੰਦਾ ਵਾ, ਲੀਵਰ ਨੂੰ ਪ੍ਰੋਬਲਮ ਹੁੰਦੀ ਆ, ਆਹ ਦਵਾਈ ਵਧੀਆ ਹੁੰਦੀ ਆ ਉਹਦੇ ਵਾਸਤੇ, ਬਹੁਤ ਵਧੀਆ ਹੁੰਦੀ ਆ। ਪਰ ਤੁਸੀਂ ਡਾਕਟਰ ਦੀ ਸਲਾਹ ਨਾਲ ਇਹ ਦਵਾਈ ਲਿਓ, ਤੁਹਾਨੂੰ ਸ਼ੂਟ ਕਰਦੀ ਆ ਤਾਂ, ਕਿਉਂਕਿ ਸਾਡੇ ਕੋਲ ਤਾਂ ਸ਼ੂਟ ਕਰ ਗਈ ਇਹ ਦਵਾਈ, ਬਹੁਤ ਵਧੀਆ ਲੀਵਰ ਵਾਸਤੇ, ਤੇ ਲੀਵਰ ਫੈਟੀ ਹੋਵੇ ਤਾਂ।
ਕੋਈ ਵੀ ਦਵਾਈ।